ਕਾਇਲੀ ਤੇ ਕ੍ਰਿਨਾ ਕਪੂਰ ਉਹ ਅੱਧੀ ਕਾਇਲੀ ਛੱਡੋ ਮਾਰਾ ਇੱਥੇ ਪੂਰੀ ਕ੍ਰਿਨਾ ਕਪੂਰ ਆ ਮੈਂ ਤੇ ਕ੍ਰਿਨਾ ਜੀ ਕੋਈ ਡੂੰਘੀਆਂ ਗੱਲਾਂ ਕਰ ਰਹੇ ਆ ਤੂੰ ਹੀ ਬੰਦ ਅੰਦਾਜ਼ਾ ਲਾ ਲਈ ਕੀ ਗੱਲਾਂ ਕਰ ਰਹੇ ਲੈ ਬਈ ਖਾਨਾ ਚੋਂ ਖਾਨ ਫਰਾ ਖਾਨ ਬਾਲੀਵੁੱਡ ਦੇ ਖਾਨਾ ਚ ਕੱਲਾ ਬੈਂਦਾ ਨਹੀਂ ਖੜਦਾ ਵੀ ਆ ਦਸਾਂਝ ਵਾਲਾ ਆ ਰੀਆ ਜੀ ਨੇ ਬਹੁਤ ਕੁਛ ਨਹੀਂ ਇਹਨਾਂ ਦੀ ਫਿਲਮ ਆ ਰਹੀ ਨਾ ਦਾਗਰੂ ਲੈ ਦੇਖ ਵੇ ਤਾੜੀਆਂ ਮਾਰ ਮਾਰ ਕੇ ਹੱਸ ਰਹੇ ਨੇ ਖੁਸ਼ ਬਹੁਤ ਨੇ ਨਾ ਆ ਇਹਨਾਂ ਦਾ ਗਾਣਾ ਸ਼ੂਟ ਹੋ ਰਿਹਾ ਦਾਗਰੂ ਦਾ ਤੁਸੀਂ ਛੇਤੀ ਦੇਖੋਗੇ ਆ ਦਸਾਂਝ ਵਾਲਾ ਇੱਥੇ ਬਹਿ ਜਾ ਹਾਂ ਆਰਾਮ ਨਾਲ ਤੂੰ ਕਰ ਲਿਆ ਸ਼ੂਟ ਇਹ ਇੱਥੇ ਨਾ ਬੈਠ ਉੱ ਇੱਥੇ ਬਈ ਆ ਜਗਾ ਠੀਕ ਹੈ ਆ ਜਾਈ ਬਹਿ ਗਿਆ ਇਹ ਵੀ ਜਗਾ ਠੀਕ ਨਹੀਂ ਹੈ ਇਹ ਇਹ ਮਾਰੇ ਕੁਰਸੀ ਦਾ ਚੱਕਰ ਆ ਨਾ ਕੁਰਸੀ ਦੇ ਦਾ ਚੱਕਰ ਆ ਸਾਰੇ ਮੁਲਕ ਦੇ ਵਿੱਚ ਇੱਥੇ ਬਹਿ ਜਾ ਆ ਬੰਦਾ ਕਹਿੰਦਾ ਖੋਰ ਆ ਗਿਆ ਸਟੇ ਤੁਹਾਨੂੰ ਬੁਲਾਉਣਿਆ ਸਰਪ੍ਰਾਈਜ਼ ਇਸ਼ੂ ਬੋਏ ਬਾਦਸ਼ਾਹ ਆ ਬਾਦਸ਼ਾਹ ਵੀ ਨੇ ਰੈਪ ਕੀਤਾ ਗਾਣੇ ਚ ਬਹੁਤ ਵਧੀਆ ਰੈਪ ਕੀਤਾ ਨਾਓ ਵੀ ਆਰ ਗੋਇੰਗ ਟੂ ਚੇਂਜ ਦਾ ਚੱਗਾ ਮਤਲਬ ਅਸੀਂ ਚੱਲਿਆ ਨਵਾਂ ਕਾਸਟੂਮ ਪਹਿਨਣ ਤੇ ਉਧਰੋਂ ਆ ਗਈ ਹੈ ਕ੍ਰਿਤੀ ਸੈਨਨ ਓਹ ਕ੍ਰਿਤੀ ਜੀ ਬਹੁਤ ਸੀਰੀਅਸ ਨਹੀਂ ਆਪਣੇ ਸ਼ਾਟ ਨੂੰ ਲੈ ਕੇ ਤੂੰ ਹੀ ਸੀਰੀਅਸ ਹੋ ਜਾ ਸੰਝ ਆ ਲਿਆ ਇਹ ਸਾਡੇ ਡਾਇਰੈਕਟਰ ਨੇ ਇਹ ਹੀ ਸੀਰੀਅਸ ਨਹੀਂ ਅਸੀਂ ਘਟਾ ਸੀਰੀਅਸ ਹੋਣਾ ਹੱਸ ਪਏ ਨੇ ਆਫਟਰ ਦਾ ਵੈਰੀ ਵੈਰੀ ਹਾਰਡ ਵਰਕਿੰਗ ਡੇ ਵੀ ਆਰ ਡਨ ਫॉर द ਡੇ ਐਂਡ ਵੀ ਆਰ ਵੈਰੀ ਵੈਰੀ ਟਾਇਰਡ ਐਂਡ ਦਾ ਬਾਡੀ ਇਜ਼ ਇਨ ਦਾ ਪੈਨਿਕ ਐਂਡ ਵੀ ਆਰ ਗੋਇੰਗ ਟੂ ਦਾ ਪਵਿਲੀਅਨ ਹਾਏ ਹਾਏ ਇੰਨਾ ਸੋਹਣਾ ਮੁੰਡਾ ਦੱਸ ਮੇਰੇ ਦਿਲ ਬਰਾਵੇ ਤੂੰ ਕਿਹੜੇ ਅਰਸ਼ ਦਾ ਤਾਰਾ ਚਲੋ ਜੀ ਘਰ ਨੂੰ ਚਲੀਏ ਉਹ ਫੈਨ ਜੀ ਆ ਗਏ ਨੇ ਫੈਨ ਜੀ ਨੇ ਕਰਾਉਣੀ ਫੋਟੋ ਇਹ ਆ ਝੋਟਾ ਭਲਾ ਹੋ ਜਾਏ ਫੈਨ ਜੀ ਮੇਰੇ ਨਾਲੋਂ ਵੀ ਵੱਧ ਐਕਸਾਈਟਡ ਨੇ ਥੈਂਕ ਯੂ ਵੀਰ ਜੀ ਬਹੁਤ ਬਹੁਤ ਸ਼ੁਕਰੀਆ ਫੈਨਾਂ ਨਾਲ ਕਰਾਈ ਫੋਟੋ ਓਕੇ ਜੀ ਸਤ ਸ੍ਰੀ ਅਕਾਲ ਵੀਰ ਜੀ ਓਕੇ ਜੀ ਸਤ ਸ੍ਰੀ ਅਕਾਲ ਕਾਪੀਟੂ ਵਾਲੇ ਅਧਿਕਾਇਲੀ ਤੇ ਕ੍ਰੀਨਾ ਕਪੂਰ ਓ ਅਧਿਕਾਇਲੀ ਛੱਡੋ ਮਾਰਾ ਇੱਥੇ ਪੂਰੀ ਕ੍ਰੀਨਾ ਕਪੂਰ ਆ ਮੈਂ ਤਾਂ ਕ੍ਰੀਨਾ ਜੀ ਕੋਈ ਡੂਗੀਆਂ ਗੱਲਾਂ ਕਰ ਰਹਾ ਆ ਤੂੰ ਹੀ ਬੰਦ ਅੰਦਾਜ਼ਾ ਲਾ ਓਹੀ ਕੀ ਗੱਲਾਂ ਕਰ ਰੇ ਲੈ ਬਈ ਖਾਣਾ ਚੋਂ ਖਾਨ ਫਰਾ ਖਾਨ ਬਾਲੀਵੁੱਡ ਦੇ ਖਾਣਾ ਚ ਕੱਲਾ ਬੈਂਦਾ ਨਹੀਂ ਖੜਦਾ ਵੀ ਆ ਦਸਾਂਝਾ ਵਾਲਾ ਆ ਰੀਆ ਜੀ ਨੇ ਬਹੁਤ ਖੁਸ਼ ਨੇ ਇਹਨਾਂ ਦੀ ਫਿਲਮ ਮਾਰੀ ਨੇ ਦਾ ਉਹ ਲੈ ਦੇਖ ਵੇ ਤਾੜੀਆਂ ਮਾਰ ਮਾਰ ਕੇ ਹੱਸ ਰਹੇ ਨੇ ਖੁਸ਼ ਬਹੁਤ ਨੇ ਨਾ ਆ ਇਹਨਾਂ ਦਾ ਗਾਣਾ ਸ਼ੂਟ ਹੋ ਰਿਹਾ ਦਾਕਰੂ ਦਾ ਤੁਸੀਂ ਛੇਦੀ ਦੇਖੋਗੇ ਆ ਸੰਝ ਆਲਾ ਇੱਥੇ ਬਹਿ ਜਾ ਹਾਂ ਆਰਾਮ ਨਾਲ ਤੂੰ ਕਰ ਲਿਆ ਸ਼ੂਟ ਇਹ ਇੱਥੇ ਨਾ ਬੈਠ ਔਖੜ ਇਹ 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 ਇੱਥੇ ਬਹਿ ਆ ਜਗਾ ਠੀਕ ਹੈ ਅਜੇ ਬਹਿ ਗਿਆ ਇਹ ਇਹ ਵੀ ਜਗਾ ਠੀਕ ਨਹੀਂ ਹੈ ਇਹ ਇਹ ਮਾਰੇ ਕੁਰਸੀ ਦਾ ਚੱਕਰ ਆ ਨਾ ਔਰ ਸਿੱਧੇ ਤੋਂ ਚੱਕਰ ਆ ਸਾਰੇ ਮੁਲਕ ਦੇ ਵਿੱਚ ਇਹ ਇੱਥੇ ਬਹਿ ਜਾ ਹਾਂ ਆ ਬੰਦਾ ਕਹਿੰਦਾ ਇੱਕ ਹੋਰ ਆ ਗਿਆ ਸਟੇ ਤੁਹਾਨੂੰ ਮਿਲਾਉਣਿਆ ਸਰਪ੍ਰਾਈਜ਼ ਇਸ਼ੂ ਬੋਏ ਬਾਦਸ਼ਾਹ ਆ ਬਾਸ਼ਾ ਵੀ ਨੇ ਰੈਪ ਕੀਤਾ ਗਾਣੇ ਚ ਬਹੁਤ ਵਧੀਆ ਰੈਪ ਕੀਤਾ ਨਾਓ ਵੀ ਆਰ ਗੋਇੰਗ ਟੂ ਚੇਂਜ ਦਾ ਚਗਾ ਮਤਲਬ ਅਹੀਂ ਚੱਲਿਆ ਨਵਾਂ ਕਾਸਟਿਮ ਪਹਿਨਣ ਤੇ ਉਧਰੋਂ ਆ ਗਈ ਹੈ ਕ੍ਰਿਤੀ ਸੈਨਨ ਉਹ ਕ੍ਰਿਤੀ ਜੀ ਬਹੁਤ ਸੀਰੀਅਸ ਨੇ ਆਪਣੇ ਸ਼ਾਟ ਨੂੰ ਲੈ ਕੇ ਤੂੰ ਹੀ ਸੀਰੀਅਸ ਹੋ ਜਾ ਸਾਂਝ ਆ ਲਿਆ ਇਹ ਸਾਡੇ ਡਾਇਰੈਕਟਰ ਨੇ ਇਹੀ ਸੀਰੀਅਸ ਨਹੀਂ ਅਸੀਂ ਕੱਟਾ ਸੀਰੀਅਸ ਹੋਣਾ ਹੱਸ ਪਏ ਨੇ ਆਫਟਰ ਦਾ ਵੈਰੀ ਵੈਰੀ ਹਾਰਡ ਵਰਕਿੰਗ ਡੇ ਵੀ ਆਰ ਡਨ ਫॉर ਦਾ ਡੇ ਐਂਡ ਵੀ ਆਰ ਵੈਰੀ ਵੈਰੀ ਟਾਇਰਡ ਐਂਡ ਦਾ ਬੋਡੀ ਇਜ਼ ਇਨ ਦਾ ਪੈਨਿਕ ਐਂਡ ਵੀ ਆਰ ਗੋਇੰਗ ਟੂ ਦਾ ਪਾਵਿਲੀਅਨ ਹਾਈ ਹਾਏ ਇੰਨਾ ਸੋਹਣਾ ਮੁੰਡਾ ਦੱਸ ਮੇਰੇਆ ਦਿਲਬਰਾਵੇ ਤੂੰ ਕਿਹੜੇ ਅਰਸ਼ ਦਾ ਤਾਰਾ ਚਲੋ ਜੀ ਘਰ ਨੂੰ ਚਲੀਏ ਉਹ ਫੈਨ ਜੀ ਆ ਗਏ ਨੇ ਫੈਨ ਜੀ ਨੇ ਕਰੌਣੀ ਫੋਟੋ ਇਹ ਆ ਟੋਟਪਲ ਹੋ ਜੇ ਫੈਨ ਜ ਓ ਓਕੇ ਜੀ ਸਤਿ ਸ੍ਰੀ ਅਕਾਲ ਵੀਰ ਜੀ ਓਕੇ ਜੀ ਸਤਿ ਸ੍ਰੀ ਅਕਾਲ ਕਾਪੀਟੂ ਵਾਲੇ ਅਧਿਕਾਇਲੀ ਤੇ ਕ੍ਰੀਨਾ ਕਪੂਰ ਓ ਅਧਿਕਾਇਲੀ ਛੱਡੋ ਮਾਰਾ ਇੱਥੇ ਪੂਰੀ ਕ੍ਰੀਨਾ ਕਪੂਰ ਆ ਮੈਂ ਤੇ ਕ੍ਰੀਨਾ ਜੀ ਕੋਈ ਡੁੱਗੀਆਂ ਗੱਲਾਂ ਕਰ ਰਹੇ ਆ ਤੂੰ ਹੀ ਬਸ ਅੰਦਾਜ਼ਾ ਲਾ ਲਈ ਕੀ ਗੱਲਾਂ ਕਰ ਰਹੇ ਲੈ ਬਈ ਖਾਣਾ ਚੋਂ ਖਾਨ ਫਰਾ ਖਾਨ ਬਾਲੀਵੁੱਡ ਦੇ ਖਾਣਾ ਚ ਕੱਲਾ ਬੈਂਦਾ ਨਹੀਂ ਖੜਦਾ ਵੀ ਆ ਦਸਾਂਝ ਵਾਲਾ ਆ ਰੀਆ ਜੀ ਨੇ ਬਹੁਤ ਖੁਸ਼ ਨੇ ਇਹਨਾਂ ਦੀ ਫਿਲਮ ਆ ਰਹੀ ਨੇ ਦਾਗਰੂ ਲੈ ਦੇਖ ਵੇ ਤਾੜੀਆਂ ਮਾਰ ਮਾਰ ਕੇ ਹੱਸ ਰਹੇ ਨੇ ਖੁਸ਼ ਬਹੁਤ ਨੇ ਨਾ ਆ ਇਹਨਾਂ ਦਾ ਗਾਣਾ ਸ਼ੂਟ ਹੋ ਰਿਹਾ ਦਾਗਰੂ ਦਾ ਤੁਸੀਂ ਛੇਤੀ ਦੇਖ ਏ ਏ ਏ ਇੱਥੇ ਬੈਠ ਆ ਜਾਗਾ ਠੀਕ ਹੈ ਅਜੇ ਬੈ ਗਿਆ ਇਹ ਵੀ ਜਗ੍ਹਾ ਠੀਕ ਨਹੀਂ ਹੈ ਇਹ ਮਾਰੇ ਕੁਰਸੀ ਦਾ ਚੱਕਰ ਆ ਨਾ ਕੁਰਸੀ ਦੇ ਤਾਂ ਚੱਕਰ ਆ ਸਾਰੇ ਮੁਲਕ ਦੇ ਵਿੱਚ ਇੱਥੇ ਬੈ ਜਾ ਆ ਬੰਦਾ ਕਹਿੰਦੇ ਖੋਰ ਆ ਗਿਆ ਸੈਟ ਤੇ ਤੁਹਾਨੂੰ ਬਣਾਉਣਾ ਸਰਪ੍ਰਾਈਜ਼ ਇਸ਼ੂ ਬੋਏ ਬਾਦਸ਼ਾਹ ਆ ਬਾਦਸ਼ਾਹ ਵੀ ਨੇ ਰੈਪ ਕੀਤਾ ਗਾਣੇ 'ਚ ਬਹੁਤ ਵਧੀਆ ਰੈਪ ਕੀਤਾ ਨਾਓ ਵੀ ਆਰ ਗੋਇੰਗ ਟੂ ਚੇਂਜ ਦਾ ਚੱਗਾ ਮਤਲਬ ਅਸੀਂ ਚੱਲਿਆ ਨਵਾਂ ਕਾਸਟਿਊਮ ਪਹਿਨਣ ਤੇ ਉਧਰੋਂ ਆ ਗਈ ਹੈ ਕ੍ਰਿਤੀ ਸੈਨਨ ਉਹ ਹੋ ਕ੍ਰਿਤੀ ਜੀ ਬਹੁਤ ਸੀਰੀਅਸ ਨੇ ਆਪਣੇ ਸ਼ਾਟ ਨੂੰ ਲੈ ਕੇ ਤੂੰ ਹੀ ਸੀਰੀਅਸ ਹੋ ਜਾ ਸਾਂਝ ਆ ਲਿਆ ਇਹ ਸਾਡੇ ਡਾਇਰੈਕਟਰ ਨੇ ਇਹੀ ਸੀਰੀਅਸ ਨਹੀਂ ਅਸੀਂ ਕੱਟਾ ਸੀਰੀਅਸ ਹੋਣਾ ਆਸਪੇ ਨੇ ਆਫਟਰ ਦ ਵੈਰੀ